ਤੁਸੀਂ ਦੇਖ ਰਹੇ ਹੋ PULAANGH। ਅੱਜ ਆਪਾਂ ਗੱਲ ਕਰਾਂਗੇ ਆਮ ਆਦਮੀ ਪਾਰਟੀ ਦੇ ਕਨਵੀਨਰ ਤੇ ਦਿੱਲੀ ਦੇ ਮੁੱਖ ਮੰਤਰੀ arvind kejriwal ਦੀ ਕੱਲ੍ਹ ਜ਼ਮਾਨਤ ਹੋ ਗਈ ਸੀ। ਜ਼ਮਾਨਤ ਤੋਂ ਬਾਅਦ ਢੋਲ ਢਮੱਕਾ ਹੋਇਆ, ਖੁਸ਼ੀਆਂ ਮਨਾਈਆਂ ਗਈਆਂ, ਅੱਜ ਮੰਦਰ ਮੰਦਰ 'ਚ ਅਸ਼ੀਰਵਾਦ ਲਿਆ ਗਿਆ। ਪਰ ਕੱਲ੍ਹ ਜਦੋਂ ਜ਼ਮਾਨਤ ਦੀ ਅਰਜ਼ੀ ਜਿਹੜੀ ਚੱਲ ਰਹੀ, ਜਦੋਂ ਜ਼ਮਾਨਤ ਤੇ ਵਿਆਖਿਆ ਆਈ, ਉਹ ਅਲੱਗ ਤਰ੍ਹਾਂ ਨਾਲ ਆਈ ਤੇ ਉਹਨੂੰ ਕਾਊਂਟਰ ਕਰਦੀ ਇੱਕ ਵਿਆਖਿਆ ਉਹਨਾਂ ਦੇ ਵਕੀਲ, ਸੁਪਰੀਮ ਕੋਰਟ ਦੇ ਵੱਡੇ ਵਕੀਲ ਨੇ ਤੇ ਕਾਂਗਰਸ ਦੇ ਲੀਡਰ ਨੇ, ਰਾਜ ਸਭਾ ਦੇ ਮੈਂਬਰ ਨੇ ਅਭਿਸ਼ੇਕ ਮਨੂ ਸਿੰਘਵੀ, ਉਹਨਾਂ ਨੇ ਕਿਹਾ ਕਿ ਸਾਰੀ ਗਲਤ ਬਿਆਨੀ ਹੋ ਗਈ, ਗੁੰਮਰਾਹਕੁੰਨ ਰਿਪੋਰਟਿੰਗ ਹੋ ਗਈ, ਬਾਕੀ ਅਲੱਗ-ਅਲੱਗ। ਅਸਲ ਦੇ ਵਿੱਚ ਉਹਨਾਂ ਦਾ ਕਹਿਣਾ ਕਿ arvind kejriwal ਨੂੰ ਨਾ ਦਫ਼ਤਰ ਜਾਣ ਤੋਂ ਰੋਕਿਆ ਗਿਆ, ਨਾ ਫਾਈਲਾਂ ਤੇ ਦਸਤਖਤ ਕਰਨ ਤੋਂ ਰੋਕਿਆ ਗਿਆ। ਕੱਲ੍ਹ ਵਾਲੀ ਗੱਲ ਇਹ ਸੀ ਕਿ ਉਹਨਾਂ ਨੂੰ ਉਹ ਫਾਈਲਾਂ ਤੇ ਦਸਤਖਤ ਨਹੀਂ ਕਰ ਪਾਉਣਗੇ, ਦਫ਼ਤਰ ਨਹੀਂ ਜਾ ਪਾਉਣਗੇ, ਕੇਵਲ ਉਹਨਾਂ ਫਾਈਲਾਂ ਤੇ ਹੀ ਦਸਤਖਤ ਕਰ ਪਾਉਣਗੇ ਜਿਹੜੀਆਂ ਲੈਫਟੀਨੈਂਟ ਗਵਰਨਰ ਲਈ ਜ਼ਰੂਰੀ ਨੇ ਕਿ ਇਹਨਾਂ ਤੇ ਤੁਸੀਂ ਦਸਤਖਤ। ਤਾਂ ਹੁਣ ਦੋਨਾਂ ਚੋਂ ਕਿਹੜੀ ਗੱਲ ਸਹੀ ਹੈ? ਅਭਿਸ਼ੇਕ ਮਨੂ ਸਿੰਘਵੀ ਉਹਨਾਂ ਦੀ ਪੈਰਵੀ ਕਰਦੇ ਰਹੇ ਨੇ, ਸੁਪਰੀਮ ਕੋਰਟ ਦੇ ਵਿੱਚ ਉਹਨਾਂ ਦੀ ਜ਼ਮਾਨਤ ਦੀ ਅਰਜ਼ੀ ਤੇ ਵੀ ਬਹਿਸ ਉਹਨਾਂ ਨੇ ਕੀਤੀ ਹੈ ਮੇਨਲੀ, ਔਰ ਉਹਨਾਂ ਦਾ ਇਹ ਕਹਿਣਾ ਹੈ ਕਿ ਅਸਲ ਦੇ ਵਿੱਚ arvind kejriwal ਕੇਵਲ ਤੇ ਕੇਵਲ ਐਕਸਾਈਜ਼ ਪਾਲਿਸੀ ਜਿਹਦੇ ਤਹਿਤ PMLA ਦਾ ਐਕਟ ਦੇ ਤਹਿਤ ਉਹ ਗ੍ਰਿਫਤਾਰ ਕੀਤੇ ਗਏ ਸੀ, ਜਿਹੜੇ ਕੇਸ ਦੇ ਵਿੱਚ ਉਹਨਾਂ ਨੂੰ ਜ਼ਮਾਨਤ ਮਿਲੀ ਹੈ, ਉਸ ਕੇਸ ਤੋਂ ਨੂੰ ਛੱਡ ਕੇ, ਮਤਲਬ ਐਕਸਾਈਜ਼ ਪਾਲਿਸੀ ਨੂੰ ਛੱਡ ਕੇ ਉਹ ਸਾਰੀਆਂ ਫਾਈਲਾਂ ਤੇ ਦਸਤਖਤ ਕਰ ਸਕਦੇ ਨੇ, ਕੋਈ ਰੁਕਾਵਟ ਨਹੀਂ। ਹੁਣ ਫਿਰ ਇਹ ਤੋਂ ਅੱਗੇ ਇੱਕ ਗੱਲ, ਜੇਕਰ ਅਭਿਸ਼ੇਕ ਮਨੂ ਸਿੰਘਵੀ ਦੀ ਗੱਲ ਵਾਜਬ ਹੈ ਜੇ ਕਿਹਾ ਗਿਆ, ਤਾਂ ਇਹਦਾ ਮਤਲਬ ਫਿਰ ਤਾਂ ਅਗਲੀ ਗੱਲ ਕਲੀਅਰ ਇੱਕ ਹੋਰ ਬਹੁਤ ਹੋ ਜਾਂਦੀ ਹੈ। ਤਾਂ arvind kejriwal ਕੀ ਆਪਣੇ ਮੰਤਰੀ ਮੰਡਲ ਦੀ ਰੀਸ਼ਫਲਿੰਗ ਵੀ ਕਰ ਸਕਦੇ ਨੇ? ਮੰਤਰੀ ਮੰਡਲ ਦੇ ਵਿੱਚ ਵੀ ਦੁਬਾਰਾ ਕੋਈ ਤਬਦੀਲੀ ਕਰ ਸਕਦੇ ਨੇ ਅਹੁਦਿਆਂ ਦੀ ਵੰਡ ਜਾਂ ਬਾਕੀ? ਇਹ ਕਿਉਂ ਜ਼ਰੂਰੀ ਹੈ? ਉਹ ਇਸ ਕਰਕੇ ਜ਼ਰੂਰੀ ਹੈ ਕਿ ਉਹਨਾਂ ਤੋਂ ਪਹਿਲਾਂ ਦਿੱਲੀ ਦੇ ਡਿਪਟੀ ਚੀਫ ਮਿਨਿਸਟਰ ਜਿਹੜੇ ਲਗਭਗ ਲਗਭਗ ਸਾਰੇ ਮੇਨ ਅਹੁਦੇ ਸੰਭਾਲਦੇ ਸੀ, ਕਿਉਂਕਿ ਦਿੱਲੀ ਨੇ ਇੱਕ ਅਲੱਗ ਤਜਰਬਾ ਕੀਤਾ arvind kejriwal ਨੇ ਕਿ ਮੈਂ ਚੀਫ ਮਿਨਿਸਟਰ ਰਹੂੰਗਾ ਪਰ ਕਿਸੇ ਵੀ ਡਿਪਾਰਟਮੈਂਟ ਦਾ ਡਾਇਰੈਕਟ ਚਾਰਜ ਮੈਂ ਆਪਣੇ ਕੋਲ ਨਹੀਂ ਰੱਖੂੰਗਾ। ਤੇ ਇਸੇ ਕਰਕੇ ਉਹਨਾਂ ਦੇ ਖਾਸ ਮਿੱਤਰ ਕੱਲ੍ਹ ਜਿਹੜੀ ਬੜੀ ਖੁਸ਼ੀ-ਖੁਸ਼ੀ ਜੱਫੀ ਪਈ ਆ ਆਪਸ ਦੇ ਵਿੱਚ, ਤੇ ਉਹਨਾਂ ਨੂੰ ਕੀ ਦੁਬਾਰਾ ਜਿਹੜੇ ਉਹਨਾਂ ਦੇ ਪੋਰਟਫੋਲੀਓ ਸੀ ਉਦੋਂ ਬਾਅਦ ਇੱਕ ਦੋ ਮੰਤਰੀ ਹੋਰ ਵੀ ਪਿੱਛੇ ਹਟ ਗਏ ਵਰਗੇ, ਔਰ ਦੁਬਾਰਾ ਦਿੱਲੀ ਦੀ ਸਰਕਾਰ ਦੇ ਵਿੱਚ, ਦਿੱਲੀ ਦੀ ਗਵਰਨੈਂਸ ਦੇ ਵਿੱਚ, ਦਿੱਲੀ ਦੇ ਵਿੱਚ ਜਿਹੜੇ ਕੰਮ ਹੋਣੇ ਸੀ, ਜਿਨ੍ਹਾਂ ਨੂੰ ਇਹ ਕਿਹਾ ਗਿਆ ਆਪਣੇ ਭਗਵੰਤ ਮਾਨ ਹੋਣੀ ਵੀ, ਪੰਜਾਬ ਦੇ ਮੁੱਖ ਮੰਤਰੀ ਵੀ ਔਰ ਦਿੱਲੀ ਦੇ ਚੀਫ ਮਿਨਿਸਟਰ ਵੀ, ਦੋਨੋਂ ਕਹਿੰਦੇ ਰਹੇ।
ਕਿ ਮਨੀਸ਼ ਸਿਸੋਦੀਆ ਦਿੱਲੀ ਦੇ ਵਿੱਚ ਸਿੱਖਿਆ ਕ੍ਰਾਂਤੀ ਦੇ ਵਾਹਕ ਨੇ। ਸਿੱਖਿਆ ਕ੍ਰਾਂਤੀ ਆ ਗਈ ਦਿੱਲੀ 'ਚ ਬਹੁਤ ਵੱਡੀ ਵੱਡੀ, ਦਿੱਲੀ ਦੇ ਲੋਕ, ਦਿੱਲੀ ਦੇ ਬੱਚੇ ਉਹਨਾਂ ਦੀ ਅਗਵਾਈ ਲੋਚਦੇ ਨੇ। ਜੇ ਉਹਨਾਂ ਦੀ ਅਗਵਾਈ ਲੋਚਦੇ ਨੇ ਤੇ ਐਦੂੰ ਪਹਿਲਾਂ ਤਾਂ ਇਹ ਮੰਨਿਆ ਜਾ ਰਿਹਾ ਸੀ ਕਿ arvind kejriwal ਜੇਲ੍ਹ 'ਚ ਨੇ। ਆਜ਼ਾਦ ਭਾਰਤ ਵਿੱਚ ਕੋਈ ਸਰਵਿੰਗ ਚੀਫ ਮਿਨਿਸਟਰ ਜੇਲ੍ਹ 'ਚ ਐ ਬੈਠਾ ਹੋਵੇ ਤੇ ਉਹਨੇ ਰਿਜ਼ਾਈਨ ਨਾ ਕੀਤਾ ਹੋਵੇ, ਇਹ ਵੀ ਇੱਕ ਪਹਿਲਾ ਕੰਮ ਸੀ। ਤੇ ਉਦੋਂ ਤੱਕ ਟੈਕਨੀਕਲੀ ਮਨੀਸ਼ ਸਿਸੋਦੀਆ ਦੁਬਾਰਾ ਓਥ ਨਹੀਂ ਲੈ ਸਕਦੇ ਸੀ, ਮੰਤਰੀ ਮੰਡਲ 'ਚ ਫੇਰਬਦਲ ਨਹੀਂ ਹੋ ਸਕਦਾ ਸੀ। ਕਿਉਂ? ਕਿਉਂਕਿ ਚੀਫ ਮਿਨਿਸਟਰ ਨੇ ਲੈਫਟੀਨੈਂਟ ਗਵਰਨਰ ਨੂੰ ਲਿਖ ਕੇ ਭੇਜਣਾ ਹੈ ਕਿ ਮੇਰੇ ਮੰਤਰੀ ਮੰਡਲ 'ਚ ਮੈਂ ਫੇਰਬਦਲ ਕਰਨੀ ਚਾਹੁੰਦਾ, ਪੁਰਾਣੇ ਨੂੰ ਕਿਸੇ ਨੂੰ ਹਟਾਉਣਾ ਚਾਹੁੰਦਾ, ਨਵਾਂ ਲਾਉਣਾ ਚਾਹੁੰਦਾ। ਜਿੰਨਾ ਚਿਰ ਉਹ ਜੇਲ੍ਹ 'ਚ ਨੇ, ਇਹ ਗੱਲ ਉਹ ਲਿਖ ਕੇ ਨਹੀਂ ਭੇਜ ਸਕਦੇ ਸੀ। ਹੁਣ ਜਦੋਂ ਬਾਹਰ ਆ ਗਏ, ਜੇ ਅਭਿਸ਼ੇਕ ਮਨੂ ਸਿੰਘਵੀ ਦੀ ਗੱਲ ਮੰਨ ਲਈ ਜਾਏ ਕਿ ਉਹ ਸਾਰੀਆਂ ਫਾਈਲਾਂ ਤੇ ਦਸਤਖਤ ਕਰ ਸਕਦੇ ਨੇ, ਸਾਰੇ ਕੰਮ ਕਰ ਸਕਦੇ ਨੇ, ਦਿੱਲੀ ਦੇ ਪ੍ਰਸ਼ਾਸਨ ਤੇ ਕੋਈ ਆਂਚ ਨਹੀਂ ਆਏਗੀ, ਤਾਂ ਫਿਰ ਉਹ ਇਹ ਲਿਖ ਕੇ ਭੇਜ ਹੀ ਸਕਦੇ ਹੋਣਗੇ ਫਿਰ ਤਾਂ ਕਿ ਕੀ ਉਹ ਦੁਬਾਰਾ ਮਨੀਸ਼ ਸਿਸੋਦੀਆ ਨੂੰ ਆਪਣੀ ਪੁਰਾਣੀ ਫਾਰਮ 'ਚ ਲਿਆਉਣਗੇ? ਡਿਪਟੀ ਸੀਐਮ ਦਾ ਅਹੁਦਾ ਅਸੀਂ ਚੱਕਦੇ ਮਤਲਬ ਉਹਦੇ ਅਹੁਦੇ ਦੀ ਸਹੁੰ ਚੱਕਦੇ ਦੇਖਾਂਗੇ ਜਲਦੀ, ਫਿਰ ਤਾਂ ਉਹ ਟੈਕਨੀਕਲਿਟੀ ਵੀ ਹੱਲ ਹੋ ਗਈ ਹੋਣੀ। ਔਰ ਜੇ ਮਨੀਸ਼ ਸਿਸੋਦੀਆ ਉੱਥੇ ਦਿੱਲੀ ਦੀ ਵਾਗਡੋਰ ਸੰਭਾਲਦੇ ਨੇ ਤੇ ਸਗੋਂ ਸੁਰਖਰੂ ਵੀ ਹੋ ਜਾਣਗੇ kejriwal ਵੱਖ-ਵੱਖ ਥਾਵਾਂ ਤੇ ਹੋਰ ਗੱਲ ਕਰਦੇ ਹੋਏ। ਇਸ ਲਈ ਇਹ ਗੱਲ ਨਾਲ ਜੁੜਦੀ ਹੈ ਇਸ ਸਾਰੇ ਮਾਮਲੇ ਦੇ ਵਿੱਚ। ਔਰ ਫਿਰ ਬਾਕੀ ਆਤਿਸ਼ੀ ਤੋਂ ਲੈ ਕੇ ਸੌਰਭ ਜਿਹੜਾ ਮਲਕ, ਉਹਨਾਂ ਦੇ ਜਿਹੜੇ ਮੰਤਰੀ ਬਣੇ ਜਿਨ੍ਹਾਂ ਨੂੰ ਮਨੀਸ਼ ਸਿਸੋਦੀਆ ਦੇ ਡਿਪਾਰਟਮੈਂਟ ਦਿੱਤੇ ਗਏ ਸੀ, ਇਹਦਾ ਮਤਲਬ ਉਹ ਡਿਪਾਰਟਮੈਂਟ ਵਾਪਸ ਮਨੀਸ਼ ਕੋਲ ਚਲੇ ਜਾਣਗੇ ਤੇ ਉਹ ਹੋਰ ਡਿਪਾਰਟਮੈਂਟਾਂ ਨਾਲ ਆਪੋ ਆਪਣਾ ਕੰਮ ਕਰਨਗੇ। ਤਾਂ ਇਹ ਪਹਿਲੂ ਜਿਹੜਾ ਬਹੁਤ ਮਤਲਬ ਸੋਚਿਆ ਵਿਚਾਰਨ ਵਾਲਾ, ਇਹ ਟੈਕਨੀਕਲਿਟੀ ਦੇ ਕੁਐਸਚਨ ਨੇ। ਵੈਸੇ ਦਿੱਲੀ ਦੇ ਵਿੱਚ ਜੇ ਦੇਖਿਆ ਜਾਏ, ਇਹ ਹਾਫ ਸਟੇਟ ਹੈ, ਪੂਰੀ ਸਟੇਟ ਨਹੀਂ ਹੈ। ਕਿਉਂ? ਕਿਉਂਕਿ ਦਿੱਲੀ ਦੀ ਸਰਕਾਰ ਤਿੰਨ ਮੇਨ ਗੱਲਾਂ ਦੇ ਉੱਤੇ ਡਾਇਰੈਕਟਲੀ ਫੈਸਲੇ ਲੈਂਦੀ ਹੈ ਥਰੂ ਲੈਫਟੀਨੈਂਟ ਗਵਰਨਰ। ਉੱਥੇ kejriwal ਜਾਂ ਕੋਈ ਵੀ ਜਿਹੜੀ ਚੁਣੀ ਹੋਈ ਸਰਕਾਰ ਹੈ ਉਹਦਾ ਦਖਲ ਨਹੀਂ ਹੈ। ਇਹ ਜਿਹੜਾ ਐਕਟ ਬਣਿਆ ਹੋਇਆ ਹੈ ਦਿੱਲੀ ਦੀ ਐਨਸੀਆਰ ਦਾ, ਉਸ ਐਨਸੀਆਰ ਦੀ ਐਕਟ ਦੀ ਧਾਰਾ ਜਾਂ ਜਿਹੜਾ ਇਹ ਤੋਂ ਬਾਅਦ ਅਮੈਂਡਮੈਂਟ ਵੀ ਇਹਨਾਂ ਨੇ ਪਾਰਲੀਮੈਂਟ ਦੇ ਵਿੱਚ ਕਰ ਲਈ ਹੈ ਕਿ ਕਿਵੇਂ ਲੈਫਟੀਨੈਂਟ ਗਵਰਨਰ ਰੀਅਲ ਗਵਰਨਮੈਂਟ ਹੋਏਗਾ। ਇਹਦਾ ਆਰਟੀਕਲ ਹੈ 239 AA, ਤੇ ਉਹ ਆਰਟੀਕਲ ਦੇ ਤਹਿਤ ਜਿਹੜਾ ਇੱਕ ਤਾਂ ਪਬਲਿਕ ਆਰਡਰ ਹੈ, ਪੁਲਿਸ ਹੈ ਤੇ ਜ਼ਮੀਨ ਹੈ, ਇਹ ਤਿੰਨ ਮਾਮਲੇ ਪਹਿਲਾਂ ਹੀ ਦਿੱਲੀ ਦੀ ਸਰਕਾਰ ਦੀ ਬਜਾਏ ਕੇਂਦਰ ਦੀ ਸਰਕਾਰ ਕੋਲ ਨੇ, ਉਹ ਡਾਇਰੈਕਟ ਕਰ ਸਕਦੇ। ਹਾਂ, ਬਾਕੀ ਦੀਆਂ ਚੀਜ਼ਾਂ ਦੀਆਂ ਫਾਈਲਾਂ ਲਗਭਗ ਸਾਰੀਆਂ ਲੈਫਟੀਨੈਂਟ ਗਵਰਨਰ ਕੋਲ ਜਾਂਦੀਆਂ ਹੀ ਨੇ ਤੇ ਉਹ kejriwal ਉਸ ਵਕਤ ਮਤਲਬ ਭੇਜਦੇ ਰਹਿਣਗੇ। ਹੁਣ ਸਵਾਲ ਬੜਾ ਇਹ ਆਉਂਦਾ ਕਿ ਜਿੰਨੇ ਦਿਨ kejriwal ਜੇਲ੍ਹ 'ਚ ਰਹੇ, ਉਨੇ ਦਿਨ ਜੇ ਕੋਈ ਫਾਈਲ ਸਾਈਨ ਨਹੀਂ ਹੋਈ, ਉਨੇ ਦਿਨ ਕਿੰਨਾ ਕੁ ਲਾਸ ਹੋ ਗਿਆ ਉਹ ਦਿੱਲੀ ਦੇ ਲੋਕਾਂ ਦਾ, ਕਿੰਨੀਆਂ ਸਮੱਸਿਆਵਾਂ ਉਸ ਲੈਵਲ ਤੇ ਹੋ। ਤੇ ਇਹ ਵੀ ਸਵਾਲ ਆਉਂਦਾ ਕਿ ਜੇ ਦਿੱਲੀ ਦਾ ਚੀਫ ਮਿਨਿਸਟਰ ਇੰਨਾ ਲੰਮਾ ਸਮਾਂ ਜੇਲ੍ਹ 'ਚ ਰਹਿ ਕੇ ਉਹਦੇ ਨਾਲ ਕੋਈ ਫਰਕ ਨਹੀਂ ਪੈਂਦਾ ਕੰਮਕਾਜ ਤੇ, ਫਾਈਲਾਂ ਤੇ, ਬਾਕੀ ਚੀਜ਼ਾਂ ਤੇ, ਤਾਂ ਫਿਰ ਚੀਫ ਮਿਨਿਸਟਰ ਦੀ ਪੋਸਟ ਕਿਹੋ ਜਿਹੀ ਹੋਈ ਹੈ? ਕਿਸ ਲੈਵਲ ਦੀ ਪੋਸਟ ਹੈ ਜਿਹਦੇ ਨਾਲ ਕੋਈ ਫਰਕ ਹੀ ਨਾ ਪੈਂਦਾ ਹੋਵੇ ਵੀ ਚਲੋ ਜੀ ਅੰਦਰ ਹੋਵੇ ਬਾਹਰ ਹੋਵੇ ਫਾਈਲ ਕੱਢੀ ਜਾਂਦੀ ਹੋਵੇ। ਕਿਹਾ ਜਾਂਦਾ ਹੈ ਕਿ ਚੀਫ ਮਿਨਿਸਟਰ ਕੋਲ ਤਾਂ ਕਾਫੀ ਫਾਈਲਾਂ ਨਿਕਲਣੀਆਂ ਹੁੰਦੀਆਂ ਨੇ ਲਗਾਤਾਰ ਦੇ ਵਿੱਚ, ਜਿੰਨਾ ਕੁ ਭਾਵੇਂ ਉਹ ਹਾਫ ਸਟੇਟ ਹੈ, ਉਹਨਾਂ ਕੋਲ ਵੀ ਲੋਕਾਂ ਦੇ ਕੰਮ ਕਰਨ ਦੇ ਮਾਮਲੇ ਤਾਂ ਹੁੰਦੇ ਹੀ ਨੇ। ਤੇ ਹਾਲਾਂਕਿ ਸੁਪਰੀਮ ਕੋਰਟ ਨੇ ਪਿਛਲੇ ਦਿਨਾਂ ਦੇ ਵਿੱਚ ਇਹ ਪੁੱਛਿਆ ਸੀ ਆਪੀ ਇੱਕ ਡਬਲ ਬੈਂਚ ਨੇ ਦਿੱਲੀ ਗਵਰਨਮੈਂਟ ਨੂੰ ਕਿ ਜੇਲ੍ਹ ਦੇ ਅੰਦਰ ਫਾਈਲ ਕਿਉਂ ਨਹੀਂ ਜਾ ਸਕਦੀ, ਫਾਈਲ ਤੇ ਚੀਫ ਮਿਨਿਸਟਰ ਦਸਤਖਤ ਕਿਉਂ ਨਹੀਂ ਕਰ ਸਕਦਾ, ਇਹ ਦਿੱਲੀ ਦੀ ਸਰਕਾਰ ਨੇ ਪੁੱਛਿਆ ਸੀ। ਉਹਦਾ ਤਾਂ ਪਤਾ ਨਹੀਂ ਹੁਣ ਕੀ ਬਣਿਆ ਕੀ ਨਹੀਂ। ਇਹ ਤੋਂ ਬਾਅਦ ਇਹ ਬੇਲ ਜ਼ਰੂਰ ਮਿਲ ਗਈ ਹੈ, ਕਿਉਂਕਿ ਦੋ ਜੱਜਾਂ ਦੇ ਵਿੱਚ ਜਿਹੜਾ ਆ ਬੇਲ ਦੇਣ ਬਾਰੇ ਵੀ ਸਹਿਮਤੀ ਨਹੀਂ ਸੀ। ਸਹਿਮਤੀ ਕਿਹੜੀ ਗੱਲ ਕਰਕੇ ਨਹੀਂ ਸੀ ਕਿ ਕੀ ਸੀਬੀਆਈ ਦਾ ਅਰੈਸਟ ਕਰਨਾ ਜਾਂ kejriwal ਨੂੰ ਜਿਸ ਤਰੀਕੇ ਨਾਲ ਅਰੈਸਟ ਕੀਤਾ ਗਿਆ ਇਹ ਠੀਕ ਹੈ, ਇਹ ਕਿਸੇ ਲਾਅ ਦੀ ਵਾਇਲੇਸ਼ਨ ਤਾਂ ਨਹੀਂ। ਜਸਟਿਸ ਸੂਰਿਆਕਾਂਤ ਨੇ ਕਿਹਾ ਨਹੀਂ, ਕੋਈ ਗ੍ਰਿਫਤਾਰੀ ਦੇ ਵਿੱਚ ਕੋਤਾਹੀ ਨਹੀਂ ਹੋਈ, ਕੋਈ ਗਲਤੀ ਨਹੀਂ ਹੋਈ। ਪਰ ਜਸਟਿਸ ਉੱਜਲ ਭੁਯਾਨ ਜਿਹੜੇ ਕਹਿੰਦੇ ਨੇ ਕਿ ਇਹਦੇ 'ਚ ਗਲਤੀ ਹੋਈ ਹੈ, ਵਾਇਲੇਸ਼ਨ ਹੋਈ ਹੈ, ਵਾਇਲੇਸ਼ਨ ਹੋਈ ਹੈ ਜਿਹੜੇ ਤਰੀਕੇ ਨਾਲ ਫੜਿਆ ਗਿਆ ਕਿ ਇੱਕ ਕੇਸ 'ਚੋਂ ਜ਼ਮਾਨਤ ਮਿਲਦੀ ਹੈ, ਦੂਜੇ ਤੇ ਜਦੇ ਫੜਨ ਆ ਜਾਂਦੀ ਹੈ ਸੀਬੀਆਈ, ਔਰ ਇਹ ਗੱਲ ਠੀਕ ਨਹੀਂ ਹੈ, ਇਹ ਟ੍ਰੈਂਡ ਠੀਕ ਨਹੀਂ ਹੈ। ਜਿਹਦੇ 'ਚ ਉਹਨਾਂ ਨੇ ਕਿਹਾ ਸੀ ਕਿ ਸੀਬੀਆਈ ਨੂੰ ਆਪਣੇ ਆਪ ਨੂੰ ਐਵੇਂ ਨਹੀਂ ਪੇਸ਼ ਕਰਨਾ ਚਾਹੀਦਾ ਕਿ ਉਹ ਪਿੰਜਰੇ ਦਾ ਤੋਤਾ ਹੈ ਔਰ ਉਹਨੂੰ ਇੱਕ ਨਿਰਪੱਖਤਾ ਦੇ ਨਾਲ ਅੱਗੇ ਆਉਣਾ ਚਾਹੀਦਾ। ਪਰ ਇਹ ਦੋਨਾਂ ਤੇ ਭਾਵੇਂ ਅਲੱਗ-ਅਲੱਗ ਵਿਊ ਪੁਆਇੰਟ ਹੈ ਦੋ ਜੱਜ ਸਾਹਿਬਾਨ ਦਾ, ਉਹਦੇ 'ਚ ਕਿਹਾ ਗਿਆ ਕਿ ਜੇ ਤਾਂ ਇੱਕੋ ਵਿਊ ਪੁਆਇੰਟ ਇਹੋ ਜਿਹਾ ਹੁੰਦਾ, ਮਤਲਬ ਜੇ ਉਹਨਾਂ ਦੀ ਜੱਜਮੈਂਟ ਤੇ ਵੀ ਸਹਿਮਤੀ ਨਾ ਹੁੰਦੀ ਕਿ ਫੈਸਲਾ ਅੰਜਾਮ ਕੀ ਹੈ, ਫਿਰ ਤਾਂ ਉਹ ਬੜੇ ਬੈਂਚ ਨੂੰ ਵੀ ਭੇਜਿਆ ਸਕਦਾ ਸੀ ਇਹ ਮੁਕੱਦਮਾ। ਵੱਡੇ ਬੈਂਚ ਨੂੰ ਕਿਉਂ ਨਹੀਂ ਗਿਆ? ਵੱਡੇ ਬੈਂਚ ਨੂੰ ਇਸ ਕਰਕੇ ਨਹੀਂ ਗਿਆ ਕਿ ਉਹਨਾਂ ਦੀ ਇਸ ਗੱਲ ਤੇ ਸਹਿਮਤੀ ਹੈ ਜੱਜਮੈਂਟ ਦੇ ਵਿੱਚ ਕਿ ਬੇਲ ਦੇਣੀ ਚਾਹੀਦੀ ਹੈ ਔਰ ਬੇਲ ਦੇ ਦਿੱਤੀ। ਜੱਜਮੈਂਟ ਤੇ ਜਾ ਕੇ ਵੱਖ-ਵੱਖ ਅਪਰੋਚ ਹੋਣ ਦੇ ਬਾਵਜੂਦ ਜਿਹੜੀ ਉਹ ਸਹਿਮਤੀ। ਹੁਣ kejriwal ਬਾਹਰ ਆ ਗਏ, kejriwal ਬਾਹਰ ਆ ਗਏ ਨੇ ਤਾਂ ਇਹਦੇ ਨਾਲ ਹਰਿਆਣਾ ਔਰ ਪੰਜਾਬ ਔਰ ਬਾਕੀ ਦੇਸ਼ ਦੀ ਸਿਆਸਤ ਤੇ ਕੀ ਅਸਰ ਪਏਗਾ? ਉਹ ਮੇਜਰ ਪਲੇਅਰ ਨੇ ਆਪਣੀ ਪਾਰਟੀ, ਭਗਵੰਤ ਮਾਨ ਹੋਣੀ ਜਿਸ ਢੰਗ ਨਾਲ ਕੰਮ ਕਰਦੇ ਨੇ, ਉਹਨਾਂ ਦਾ ਆਪਣਾ ਸਟਾਈਲ ਹੈ, ਤੇ ਪਰ ਸ਼ਾਇਦ ਉਹ kejriwal ਤੋਂ ਜ਼ਿਆਦਾ ਹੋਰ ਕਿਸੇ ਲੀਡਰ ਦੀ ਮੁੱਕਤ ਜਿਹੜੀ ਆ ਉਸ ਪੱਧਰ ਤੇ ਨਹੀਂ ਮੰਨਦੇ। kejriwal ਨੂੰ ਹੀ ਇਕੱਲੇ ਨੂੰ ਬੌਸ ਮੰਨਦੇ ਨੇ, ਬਾਕੀਆਂ ਚੋਂ ਬੌਸ, ਕਿਉਂਕਿ ਇੱਕ ਪੂਰੀ ਸਟੇਟ ਦੇ ਚੀਫ ਮਿਨਿਸਟਰ ਵੀ ਨੇ, ਪੰਜਾਬ ਦੇ ਉਹ ਪ੍ਰਧਾਨ ਵੀ।
ਔਰ ਇਹਦੇ ਵਿੱਚ ਅੱਗੇ ਤੋਂ ਹੁਣ ਜਿਹੜੀ ਅਗਲੀਆਂ ਚੀਜ਼ਾਂ ਹੋਣਗੀਆਂ, ਉਹ 4 ਬਾਈ ਇਲੈਕਸ਼ਨਾਂ ਹੋਣਗੀਆਂ, ਉਹਨਾਂ ਦੇ ਕੈਂਡੀਡੇਟਾਂ ਦੀ ਸਿਲੈਕਸ਼ਨ ਦਾ ਸਵਾਲ ਹੈ। ਇਹ ਤੋਂ ਪਹਿਲਾਂ ਜਲੰਧਰ ਦੀ ਇਲੈਕਸ਼ਨ ਦੇ ਵਿੱਚ ਪਾਰਟੀ ਤੇ ਭਗਵੰਤ ਮਾਨ ਦੇ ਵਿੱਚ, ਪਾਰਟੀ ਦਾ ਮਤਲਬ ਜਿਹੜੇ ਦਿੱਲੀ ਤੋਂ ਸੰਦੀਪ ਪਾਠਕ ਆਰਗੇਨਾਈਜ਼ਿੰਗ ਸੈਕਟਰੀ ਦੇ ਰੂਪ ਦੇ ਵਿੱਚ ਜੋ ਕਿਹਾ ਸੀ ਕਿ ਉੱਥੇ ਚੀਫ ਮਿਨਿਸਟਰ ਨਹੀਂ ਤੇ ਆਹ ਬੰਦੇ ਅਗਵਾਈ ਕਰਨਗੇ ਤੇ ਲੜਨਗੇ, ਪਰ ਭਗਵੰਤ ਮਾਨ ਨੇ ਅਸਰਟ ਕਰਕੇ ਅਗਵਾਈ ਸਾਂਭੀ। ਹੁਣ ਵੀ ਕਿਹਾ ਜਾਂਦਾ ਕਿ ਜਿਹੜੇ ਡਿੰਪੀ ਢਿੱਲੋਂ ਨੂੰ ਲਿਆਂਦਾ ਗਿਆ ਗਿੱਦੜਬਾਹੇ ਦੇ ਵਿੱਚ, ਉਹਦੇ ਚੋਂ ਵੀ ਪਾਰਟੀ ਵਾਲੇ ਬਹੁਤ ਜ਼ਿਆਦਾ ਅੱਗੇ ਜਾ ਕੇ ਗੱਲ ਕਰ ਰਹੇ। ਇਹਦੇ ਤੋਂ ਇਲਾਵਾ ਹੋਰ ਕਿੰਨੀ ਘਟਨਾਵਾਂ ਨੇ, ਵਿਧਾਨ ਸਭਾ ਦੇ ਸਪੀਕਰ ਕੁਲਤਾਰ ਸੰਧਵਾਂ ਨਾਲ ਟਕਰਾਅ ਦੇ ਕਈ ਇਸ਼ੂ, ਕਈ ਸੰਕੇਤ ਮਿਲੇ। ਜਿਵੇਂ ਅਸੈਂਬਲੀ ਸੈਸ਼ਨ ਪਹਿਲਾਂ ਚੱਲਿਆ, ਉਸ ਅਸੈਂਬਲੀ ਸੈਸ਼ਨ ਦੇ ਵਿੱਚ ਜਿਸ ਢੰਗ ਨਾਲ MLA ਜਿਹੜੇ ਗਵਰਨਮੈਂਟ ਦੀ ਕਾਰਗੁਜ਼ਾਰੀ ਤੇ ਸਵਾਲ ਉਠਾਉਂਦੇ ਸੀ, ਉਹਨਾਂ ਨੂੰ ਖੁੱਲ੍ਹਾ ਟਾਈਮ ਮਿਲਿਆ, ਆਪਣੀ ਗੱਲ ਕਹਿ ਸਕੇ। ਉਹ ਕੁੰਵਰ ਵਿਜੇ ਪ੍ਰਤਾਪ ਹੋਣ, ਉਹ ਬਲਜਿੰਦਰ ਕੌਰ ਹੋਣ, ਜਿਨ੍ਹਾਂ ਨੇ ਰਿਫਾਈਨਰੀ ਦੇ ਮਾਮਲੇ ਦੇ ਵਿੱਚ ਇਹ ਕਿਹਾ, ਸਪੀਕਰ ਸਾਹਿਬ ਨੂੰ ਕਿਹਾ ਤੁਸੀਂ ਵੀ ਚੱਲੋ, ਬਾਕੀ ਵੀ ਚੱਲੋ, ਸੁਣਵਾਈ ਨਹੀਂ ਕਰਦਾ ਪ੍ਰਸ਼ਾਸਨ, SSP ਸੁਣਵਾਈ ਨਹੀਂ ਕਰਦਾ, DC ਸੁਣਵਾਈ ਨਹੀਂ ਕਰਦੇ ਵੱਖ-ਵੱਖ ਜਿਹੜੇ ਮਾਮਲਿਆਂ ਦੇ ਵਿੱਚ। ਉਹ ਜਿਹੜੇ ਕੁਝ ਜਿਹੜੇ ਵਖਰੇਵੇਂ ਪਾਰਟੀ ਦੇ ਅੰਦਰ ਇੱਕ ਗਰੁੱਪਬਾਜ਼ੀ ਦੀ ਗੱਲ ਛਿੜ ਰਹੀ ਹੈ। ਔਰ ਰਾਘਵ ਚੱਢਾ ਜਿੱਥੇ ਜਿਹੜੇ ਕਦੇ ਇੱਥੇ ਆਨੇ ਨਾਲ ਮੰਨੇ ਜਾਂਦੇ ਸੀ, ਔਰ ਉਹ ਵੀ ਬੜੇ ਹੱਥ ਪੈਰ ਮਾਰਦੇ ਨੇ ਕਿ ਮੇਰਾ ਉਹੀ ਰੁਤਬਾ ਜਿਹੜਾ ਪੰਜਾਬ ਦੀ ਪੋਲਿਟਿਕਸ ਦੇ ਵਿੱਚ ਦੁਬਾਰਾ ਹੋ ਜੇ। ਇਹ ਸਾਰੀਆਂ ਜਿਹੜੀਆਂ ਚੀਜ਼ਾਂ ਨੇ ਆਪਸ ਦੇ ਵਿੱਚ, ਉਸ ਸਮੇਂ ਜਦੋਂ ਹੁਣ arvind kejriwal ਬਾਹਰ ਆ ਗਏ ਤਾਂ ਇਹ ਮੈਟਰ ਕਰਨਗੀਆਂ। ਇਹ ਪੰਜਾਬ ਦੇ ਪ੍ਰਸ਼ਾਸਨ ਨੂੰ ਵੀ, ਪੰਜਾਬ ਦੀਆਂ ਨਿਯੁਕਤੀਆਂ ਨੂੰ ਵੀ, ਪੰਜਾਬ 'ਚ ਪਾਰਟੀ ਦੀ ਰਿਟ ਨੂੰ ਵੀ ਪ੍ਰਭਾਵਿਤ ਕਰਨਗੀਆਂ। ਔਰ ਇਹਦੇ ਤੇ ਇੱਕ ਗੱਲ ਜ਼ਰੂਰ ਹੈ ਕਿ ਪੰਜਾਬ ਦੇ ਲੋਕ ਹਮੇਸ਼ਾ ਇੱਕ ਗੱਲ ਦੇ ਧਾਰਨੀ ਰਹੇ ਨੇ ਵੱਡੇ ਪੱਧਰ ਤੇ ਵਿਆਪਕ ਤੌਰ ਕਿ ਦਿੱਲੀ ਦਾ ਦਖਲ ਸਟੇਟ ਦੇ ਅਫੇਅਰਸ ਦੇ ਵਿੱਚ, ਸੂਬੇ ਦੇ ਮਾਮਲਿਆਂ ਦੇ ਵਿੱਚ ਪਸੰਦ ਨਹੀਂ ਕੀਤਾ ਜਾਂਦਾ। ਨਿਯੁਕਤੀਆਂ ਤੋਂ ਲੈ ਕੇ ਵੱਖ-ਵੱਖ ਜਿਹੜੇ ਮਾਮਲੇ ਹੋਏ ਨੇ, ਉਹ ਪਸੰਦਗੀ ਤੇ ਨਾ ਪਸੰਦਗੀ 'ਚ ਬੇਹੱਦ ਲੋਕ ਸੈਂਸਿਟਿਵ ਨੇ ਇਹ ਸਾਰੇ ਮਾਮਲੇ ਦੇ ਵਿੱਚ। ਔਰ ਭਾਵੇਂ ਲੋਕ ਸਟੇਟ ਵਾਲਿਆਂ ਤੋਂ ਵੀ ਬਹੁਤਾ ਖੁਸ਼ ਨਾ ਹੋਣ, ਪਰ ਉਹ ਦਿੱਲੀ ਦਾ ਦਖਲ ਨਹੀਂ ਚਾਹੁੰਦੇ। ਔਰ ਹਾਲਾਂਕਿ ਪਾਰਲੀਮੈਂਟ ਦੀ ਇਲੈਕਸ਼ਨ ਦੇ ਵਿੱਚ ਵੀ ਕਲੀਅਰ ਹੈ ਕਿ ਜਿਵੇਂ 92 ਮਤਲਬ ਦਿੱਤੀਆਂ ਸੀ ਸੀਟਾਂ ਲੋਕਾਂ ਨੇ ਅਸੈਂਬਲੀ ਦੇ ਵਿੱਚ, ਪਾਰਲੀਮੈਂਟ ਆਉਂਦੇ ਆਉਂਦੇ 3 ਸੀਟਾਂ ਤੇ ਜਿਹੜੀ ਸੁੰਗੜ ਗਈ ਆਮ ਆਦਮੀ ਪਾਰਟੀ, ਅਜੇ ਸ਼ਾਇਦ ਉਹਦਾ ਰਿਵਿਊ ਵੀ ਹੋਣਾ ਹੈ। ਇਹ ਰਿਵਿਊ ਭਗਵੰਤ ਮਾਨ ਨੇ ਆਪਣੇ ਪੱਧਰ ਤੇ ਕੀਤਾ, ਸੰਦੀਪ ਪਾਠਕ ਨੇ ਆਪਣੇ ਪੱਧਰ ਤੇ ਕੀਤਾ। kejriwal ਨੂੰ ਲੋਕ ਸਭਾ ਚੋਣਾਂ 'ਚ ਕੇਵਲ 21 ਦਿਨ ਪੈਰੋਲ ਮਿਲੀ ਸੀ ਤੇ ਉਹ ਪੈਰੋਲ ਆ ਕੇ ਕੰਪੇਨ ਕਰਕੇ ਨਤੀਜਿਆਂ ਤੋਂ ਪਹਿਲਾਂ ਪਹਿਲਾਂ ਫਿਰ ਅੰਦਰ ਚਲੇ ਗਏ। ਤੇ ਹੁਣ ਆ ਕੇ ਕਿਉਂਕਿ ਇਸ ਪਾਰਟੀ ਦੀ ਕਦੇ PAC ਦੀ ਮੀਟਿੰਗ ਵੀ ਨਹੀਂ ਹੋਈ ਉਹ ਤੋਂ ਬਾਅਦ kejriwal ਦੀ ਗੈਰ ਹਾਜ਼ਰੀ ਦੇ ਵਿੱਚ, ਹੁਣ ਆ ਕੇ ਜਿਹੜੀਆਂ ਸਾਰੀਆਂ ਚੀਜ਼ਾਂ ਹੋਣਗੀਆਂ ਉਹਨਾਂ ਦਾ ਕਿੰਨਾ ਕੁ ਇੰਪੈਕਟ ਪੈਣਾ, ਕਿੰਨਾ ਅਸਰ ਪੈਣਾ ਪੰਜਾਬ ਦੇ ਲੋਕਾਂ ਦੇ ਡੇ ਟੂ ਡੇ ਦੇ ਮਸਲਿਆਂ ਦੇ ਉੱਤੇ, ਪੰਜਾਬ ਦੀਆਂ ਪਾਲਿਸੀਆਂ ਦੇ ਉੱਤੇ। ਔਰ ਈਵਨ ਹਰਿਆਣੇ ਦੀ ਚੋਣ ਤੇ ਤਾਂ ਕੋਈ ਬਹੁਤ ਵੱਡਾ ਇੰਪੈਕਟ ਵਾਲੀ ਗੱਲ ਨਹੀਂ, ਭਾਵੇਂ ਕਿਹਾ ਜਾਂਦਾ ਕਿ ਹਰਿਆਣੇ ਦੇ ਵਿੱਚ ਇੱਕ ਹਲਚਲ ਹੋਏਗੀ, ਕਾਂਗਰਸ ਦੇ ਨਾਲ ਨੇੜੇ ਲੱਗਿਆ ਸਮਝੌਤਾ ਨਹੀਂ ਹੋ ਪਾਇਆ।
ਬਹੁਤ ਸਾਰੀਆਂ ਸੀਟਾਂ ਤੇ ਆਪ ਨੇ ਬੰਦੇ ਖੜੇ ਕੀਤੇ ਨੇ। ਹੁਣ ਆਪ ਕਿੰਨੀਆਂ ਕੁ ਵੋਟਾਂ ਲੈ ਜੂ, ਪਰ ਹਰਿਆਣੇ ਨੇ ਕਦੇ ਬਹੁਤਾ welcome ਆਪ ਨੂੰ ਕੀਤਾ ਨਹੀਂ ਹੈ। ਚਾਹੇ 2014 ਦੀ ਪਾਰਲੀਮੈਂਟ ਦੀ ਚੋਣ ਸੀ, 2019 ਦੀ ਪਾਰਲੀਮੈਂਟ ਦੀ ਚੋਣ ਹੈ, 2024 ਦੇ ਵਿੱਚ ਕਾਂਗਰਸ ਨਾਲ ਅਲਾਇੰਸ ਕਰਕੇ ਇੱਕ ਸੀਟ ਮਿਲੀ ਸੀ, ਉਹ ਵੀ ਨਹੀਂ ਜਿੱਤ ਪਾਏ। ਇਹ ਗੱਲਾਂ ਨੂੰ ਕਿਸ ਤਰੀਕੇ ਨਾਲ ਦੇਖਿਆ ਜਾਏਗਾ? ਪਰ ਗੱਲ ਇੱਕ ਇਹ ਵੀ ਨਾਲ ਨਾਲ ਕੁਝ ਲੋਕ ਚਰਚਾ ਕਰ ਰਹੇ ਨੇ। ਚਰਚਾ ਕੀ ਕਰ ਰਹੇ ਨੇ ਕਿ ਜਿਵੇਂ ਇਸ ਸਮੇਂ ਦੇ ਵਿੱਚ kejriwal ਦੀ ਜ਼ਮਾਨਤ ਹੋਣਾ, ਜਦੋਂ ਓਵਰਆਲ ਮਾਹੌਲ ਚੋਣਾਂ ਦਾ ਗਰਮ ਹੈ ਇਸ ਹਰਿਆਣੇ ਦੇ ਵਿੱਚ, ਉਦੋਂ ਕਿਤੇ ਇਹ ਤਾਂ ਨਹੀਂ ਹੈ ਕਿ ਜੇ ਇਹ ਅਲਾਇੰਸ ਨਾ ਬਣੇ ਆਪਸ 'ਚ ਕਾਂਗਰਸ ਤੇ ਆਪ ਦਾ, ਆਪ ਵਾਲੇ ਜ਼ਿਆਦਾ ਕੈਂਡੀਡੇਟ ਖੜੇ ਹੋਣ, ਇੰਨੀਆਂ ਕੁ ਵੋਟਾਂ ਲੈ ਜਾਣ ਤੇ ਉਹਦੇ ਚ ਬੀਜੇਪੀ ਨੂੰ ਕੋਈ ਫਾਇਦਾ ਹੋ ਜੇ। ਇਹ ਚਰਚਾਵਾਂ ਨੇ, ਪੋਲੀਟੀਕਲ ਨਜ਼ਰੀਏ ਨੇ ਆਪੋ ਆਪਣੇ, ਇਹ 'ਚ ਕੋਈ ਜ਼ਰੂਰੀ ਨਹੀਂ ਤੱਥ ਹੋਵੇ ਜਾਂ ਤਰੀਕਾ ਇਹੀ ਹੁੰਦਾ ਜਾਂ ਵਾਪਰ ਜਾਂਦਾ, ਪਰ ਆਪੋ ਆਪਣੇ ਤੱਥਾਂ ਨਾਲ ਜ਼ਰੂਰ ਸਾਹਮਣੇ ਆਇਆ ਜਾਏਗਾ। ਹੋ ਸਕਦਾ ਜੇ kejriwal ਫੀਡਬੈਕ ਲੈਣਗੇ ਸਾਰਿਆਂ ਤੋਂ ਆਪੋ ਆਪਣੇ ਨਾਲ ਅਗਲੀ ਗੱਲ ਕਰਦੇ ਹੋਏ। ਪਰ ਸਭ ਤੋਂ ਇੰਪੋਰਟੈਂਟ ਗੱਲ ਇਹ ਹੈ ਕਿ ਅੱਗੇ ਦਿੱਲੀ ਦੇ ਲੋਕ ਤੇ ਪੰਜਾਬ ਦੇ ਲੋਕ kejriwal ਦੇ ਅੰਦਰ ਤੇ ਬਾਹਰ ਦੇ ਨਾਲ ਕਿੰਨੇ ਜ਼ਿਆਦਾ ਪ੍ਰਭਾਵਿਤ ਹੁੰਦੇ ਨੇ, ਕਿੰਨੇ ਨਹੀਂ, ਤੇ ਆਮ ਆਦਮੀ ਪਾਰਟੀ ਕਿੰਨੀ ਪ੍ਰਭਾਵਿਤ ਹੁੰਦੀ ਹੈ ਇਹਦੇ ਨਾਲ, ਇਹ ਦੇਖਣਾ ਬਾਕੀ ਰਹੇਗਾ। ਤੁਸੀਂ ਦੇਖਦੇ ਰਹੋ ਪੁਲਾਂਘ। ਬਹੁਤ ਬਹੁਤ ਧੰਨਵਾਦ।